ਸ਼ੁਰੂ ਕਰੀਏ ਬੜੀ ਕੰਮ ਪਾ ਲਿਆ ਪਤਾ ਲੱਗਾ ਕਿ ਬਡਾਲਾ ਬਾਂਗਰ ਕਨੇਕ ਬੰਗਰ ਦੋ ਦੋ ਹੀ ਅਰੈਸਟ ਕਰ ਲਏ ਸੀ ਇਹ ਸ਼ਰਮਾ ਜਿੱਦਾਂ ਅਸੀਂ ਪਿਛਲੇ ਦਿਨਾਂ ਤੁਸੀਂ ਦੇਖਿਆ 12 ਤਰੀਕ ਨੂੰ ਕਨੇਕ ਬਾਂਗਰ ਬਲਾਸਟ ਹੋਇਆ ਸੀਗਾ ਜੀ ਔਰ 20 ਤਰੀਕ ਨੂੰ ਬਡਾਲਾ ਬਾਂਗਰ ਬਲਾਸਟ ਕੀਤਾ ਸੀ ਔਰ ਇਹਦੀ ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਪਹਿਲੋ ਗੈਂਗਸਟਰ ਸੀਗਾ ਇੱਥੇ ਫਿਰ ਆਤਵਾਦੀ ਬਣ ਗਿਆ ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ ਬੀਕੀਏ ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ ਇਹਦੇ ਨਾਲ ਇੱਕ ਸ਼ੇਰਾ ਹਣੀ ਨਾਂ ਦਾ ਵਿਅਕਤੀ ਆ ਉਹ ਵੀ ਇਹਨਾਂ ਦੇ ਨਾਲ ਇਨਵੋਲਡ ਆ ਜੀ ਪਰ ਬਟਾਲਾ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁਬਾਰਕਬਾਦ ਹੈ ਬਟਾਲਾ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਅਸੀਂ ਇਹਨਾਂ ਸਾਰੇ ਕਿਊਜ਼ ਨੂੰ ਫੜ ਲਿਆ ਇਰੇਚ ਟੋਟਲ 5 ਵਿਅਕਤੀ ਇਨਵੋਲਡ ਸਿਗੇ ਅਭਿਜੋਤ ਨਾਂ ਦਾ ਇਹ ਸਾਰੇ ਪੰਜ ਦੇ ਪੰਜੇ ਕਿਲਾ ਲਾਲ ਸਿੰਘ ਦੇ ਰਹਿਣ ਵਾਲੇ ਆ ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ ਇਹ ਮੇਨ ਇਹਨੇ ਪਲਾਨਿੰਗ ਕੀਤੀ ਸੀ ਇਹ ਡਾਇਰੈਕਟਲੀ ਇਨ ਟੱਚ ਸੀਗਾ ਹੈਪੀ ਬਾਸ਼ਾ ਤੇ ਹਨੀ ਸ਼ੇਰੇ ਨਾਲ ਔਰ ਇਹ ਪਿਛਲੇ ਸਾਲ ਅਰਮੇਨੀਆ ਗਿਆ ਸੀਗਾ ਉੱਥੇ ਇਹਦਾ ਹਨੀ ਨਾਲ ਇਹਦਾ ਆਪਸੀ ਰਾਫਤਾ ਹੋਇਆ ਫਿਰ ਇਹ ਵਾਪਸ ਆ ਜਾਂਦਾ ਆ ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਫਤਾ ਰੱਖਦਾ ਆ ਹੈਪੀ ਪਾਸ਼ਾ ਨਾਲ ਵੀ ਤਾਂ ਹਣੀ ਨਾਲ ਵੀ ਫਿਰ ਇਹ ਮੇਨ ਪਲਾਨਿੰਗ ਕਰਦਾ ਪਲਾਨਿੰਗ ਕਰਕੇ ਜੋ ਇਹਨੂੰ ਗ੍ਰੇਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ ਇਹਨਾਂ ਨੂੰ ਇਨਕਲੂਡ ਕਰਦਾ ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ ਦੋ ਵਿਅਕਤੀਆਂ ਨੂੰ ਅ ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ ਇਹਨਾਂ ਨੇ ਦੱਸਿਆ ਸੀ ਕਿ ਇੱਥੇ ਪਿਸਟਲ ਆ ਇੱਥੇ ਇਹਨਾਂ ਨੇ ਪੁਲਿਸ ਤੋਂ ਹੱਥ ਛੁੜਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ ਜਿਹਦੇ ਚ ਜ਼ਖਮੀ ਹੋਇਆ ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ ਉਹਨੂੰ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ ਖੁਦ ਕਿਤੇ ਕਿਤੇ ਗੁੱਸੇ ਲੱਗੀਆਂ ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ ਕਿਉਂਕਿ ਇੱਥੇ ਇਮੀਡੀਏਟਲੀ ਅਸੀਂ ਪਹਿਲੋ ਮੌਕੇ ਤੇ ਆਏ ਆ ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ ਚ ਇਹ ਬਟਾਲਾ ਹਸਪੀਟਲ ਚ ਦਾਖਲਾ ਉੱਥੇ ਇਹ ਜ਼ੇਰੇ ਇਲਾਜ ਹੈਗੇ ਫਿਰ ਦੇਖਾਂਗੇ ਕਿਤੇ ਆਰ ਅ ਫੈਮਲੀ ਬੈਕਗਰਾਉਂਡ ਕਿਸ ਤਰ੍ਹਾਂ ਆ ਫੈਮਲੀ ਬੈਕਗਰਾਉਂਡ ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਏ ਆ ਔਰ ਇਹ ਸਾਰੇ ਯੰਗ ਏਜ ਆ 22 ਤੋਂ 25 26 ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦੀ ਏਜ ਗਰੁੱਪ ਹੈਗਾ ਆ ਜੀ ਔਰ ਇਹ ਸਾਰੇ ਲੋਕ ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਖਾਸ ਕਰਕੇ ਇਹ ਹੈਪੀ ਪਾਸ਼ਾ ਸ਼ੇਰਾ ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ ਇਹਨੇ ਵੀ اسلامਾਬਾਦ ਜਿਹੜਾ ਸਾਡੀ ਉੱਥੇ ਐਸੋਸੀ ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟ੍ਰੇਸ ਹੋ ਗਿਆ ਸਵੇਰੇ ਤੁਸੀਂ ਪੜਿਆ ਹੋਣਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨੇ ਇਹ ਜ਼ਿੰਦਗੀਆਂ ਖਰਾਬ ਕਰ ਰੇ ਆ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਇਸ ਪਾਸੇ ਨ ਟੁਰ ਪੈਂਦੇ ਆ ਤਕਰੀਬਨ ਮੈਂ ਦੱਸ ਦੂੰ ਤਕਰੀਬਨ ਹੁਣ ਇਸ ਵੇਲੇ ਜੇ ਦੇਖੀਏ ਪਿਛਲੇ 1 ਸਾਲ ਤੋਂ ਉੱਪਰ ਟਾਈਮ ਦੇ ਵਿੱਚ 25 ਤੋਂ 30 ਬੰਦੇ ਆ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਦੇ ਗੁਮਰਾਹ ਹੋ ਕਰਕੇ ਜ਼ਿਲ੍ਹਾ ਦੇ ਵਿੱਚ ਆਪਦੀ ਹੁਣ ਜ਼ਿੰਦਗੀ ਕੱਟ ਰੇ ਆ ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ ਮਾਪੇ ਦੁਖੀ ਆ ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ ਲਿਆ ਕਾਨੂੰਨ ਮੁਤਾਬਕ ਤੁਹਾਨੂੰ ਸਜ਼ਾ ਮਿਲਣੀ ਆ ਪੰਜ ਸੱਤ ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ ਉਹ ਵੀ ਕ੍ਰਾਈਮ ਚ ਇਨਵੋਲਡ ਆ ਸੋ ਸਾਰੇ ਯੰਗਸਟਰਸ ਨੂੰ ਇਨਾਂ ਤੋਂ ਇਨਾਂ ਦੀਆਂ ਗੱਲਾਂ ਚਾ ਕੇ ਇਹ ਆਪ ਤਾਂ ਬਾਹਰ ਬੈਠੇ ਆ ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚੇ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਸੋ ਜਿਸ ਤਰੀਕੇ ਨਾਲ ਉਹਨੇ ਬਲਾਸਟ ਕੀਤੇ ਤਹਿਸ਼ਦ ਦਾ ਮਾਹੌਲ ਸੀ ਲੋਕਾਂ ਚ ਵੀ ਔਰ ਹੁਣ ਜਿੱਦੋਂ ਪੁਲਿਸ ਨੇ ਸਾਰੇ ਟਰੇਸ ਕਰਦੇ ਦੋਵੇਂ ਥਾਣਿਆਂ ਦੇ ਜਿਹੜੇ ਚੌਕੀਆਂ ਦੇ ਵਿੱਚ ਬਲਾਸਟ ਹਾਂਜੀ ਮੈਂ ਦੱਸ ਰਿਹਾ ਜੀ ਜਿਹੜਾ ਸਾਡੇ ਬਟਾਲੇ ਦੇ ਵਿੱਚ ਕੰਨੀਆਂ ਦਾ ਬਾਂਗਰ ਹੋਇਆ ਸੀਗਾ ਇਹ ਇਹਨਾਂ ਵੱਲੋਂ ਹੀ ਕੀਤਾ ਗਿਆ ਸੀ ਫਿਰ 20 ਤਰੀਕ ਨੂੰ ਵਡਾਲਾ ਬਾਂਗਰ ਵਿਖੇ ਇਹਨਾਂ ਨੇ ਬਲਾਸਟ ਕੀਤਾ ਸੀਗਾ ਉਹ ਵੀ ਇਹਨਾਂ ਨੇ ਹੀ ਕੀਤਾ ਸੀਗਾ ਜੀ ਸੋ ਦੋਨੋਂ ਕੇਸ ਟਰੇਸ ਹੋ ਗਿਆ ਜਿਹੜੇ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂ ਅੱਜ ਜਿਨ੍ਹਾਂ ਨੇ ਇਨਕਾਊਂਟਰ ਹੋਇਆ ਇੱਥੇ ਪੁਲਿਸ ਪਾਰਟੀਆਂ ਦਾ ਚਲੋ ਬਚਾਅ ਹੋ ਗਿਆ ਲੇਕਿਨ ਫਿਰ ਵੀ ਉਹਨਾਂ ਨੂੰ ਕੀ ਕੋਈ ਰਿਵਾਰਡ ਦਿੱਤਾ ਜਾਏਗਾ ਜੀ ਹਾਂ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਬਟਾਲਾ ਪੁਲਿਸ ਸਾਰੀ ਹੀ ਇਹਦੇ ਸਰਾਨਾ ਦੇ ਕਾਬਿਲ ਹੈ ਜੀ ਔਰ ਖਾਸ ਕਰਕੇ ਐਸਐਸਪੀ ਸਾਹਿਬ ਜਿन्होने ਆਪ ਸਾਰਾ ਇੰਟਰਸਟ ਲੈ ਕੇ ਕੇਸ ਨੂੰ ਟ੍ਰੇਸ ਕੀਤਾ ਔਰ ਬਕਾਇਦਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੀ ਫੋਰਸ ਦੀ ਹੌਸਲਾ ਫਜ਼ਾਈ ਲਈ ਇਨਾਮ ਵੀ ਦਿੱਤਾ ਜਾਊਗਾ ਔਰ ਔਰ ਇਹ ਹਮੇਸ਼ਾ ਹੀ ਸਾਡੇ ਇੱਕ ਹੌਨਰ ਸਪਾਈ ਆ ਸਾਰੇ ਇਹਨਾਂ ਨੂੰ ਅਸੀਂ ਜੋ ਬੰਦਾ ਇਹਨਾਂ ਦਾ ਪ੍ਰੋਪਰ ਵਾਰਡ ਕੀਤਾ ਜਾਊਗਾ ਇਹ ਮੈਂ ਹਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕੂਗਾ ਜੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ ਔਰ ਇਹ ਸਾਰਾ ਸਾਨੂੰ ਪਤਾ ਹੈ ਕਿ ਕਿੱਥੇ ਇਹਨਾਂ ਨੂੰ ਇਹ ਡਿਲੀਵਰੀ ਹੋਈ ਸੀ ਕਿਹੜੇ ਹੋਰ ਬੰਦੇ ਇਨਵੋਲਡ ਆ ਅਸੀਂ ਸਾਰਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਆ ਔਰ ਉਹ ਵੀ ਛੇਤੀ ਰੈਸਟ ਹੋ ਜਾਵੇ ਤੱਕ ਕਿ ਜਿਸ ਤਰੀਕੇ ਨਾਲ ਇਹ ਚੇਨ ਜਿਹੜੀ ਚੱਲੀ ਆ ਇਹਦੇ ਵਿੱਚ ਜਿੱਥੋਂ ਬੌਮ ਲਏ ਜਾਂ ਇਹਨਾਂ ਦੇ ਨੈਕਸਸ ਆ ਸਾਰਾ ਇਹ ਸਾਰਾ ਹਾਂਜੀ ਸਾਰਾ ਨੈਕਸਸ ਅਸੀਂ ਜਿੱਦਾਂ ਦੱਸਿਆ ਕਿ ਇਹ ਪੰਜ ਬੰਦੇ ਤਾਂ ਉਹ ਸੀਗੇ ਜਿਹੜੇ ਗ੍ਰੇਨੇਟ ਸੁੱਟਣ ਦੇ ਵਿੱਚ ਔਰ ਉਹਦੀ ਪਲੈਨਿੰਗ 'ਚ ਡਾਇਰੈਕਟਲੀ ਇਨਵੋਲਡ ਸੀਗੇ ਜੀ ਔਰ ਅੱਗੇ ਗ੍ਰੇਨੇਡ ਕਿੱਥੋਂ ਆਇਆ ਹੋਰ ਕਿਹੜੇ ਬੰਦੇ ਆ ਸਾਰੇ ਸਾਡੇ ਸਾਨੂੰ ਇਸ ਬਾਰੇ ਇਨਵੈਸਟੀਗੇਸ਼ਨ ਚ ਕਲੀਅਰ ਹੋ ਚੁੱਕਾ ਆ ਪਰ ਅਸੀਂ ਉਹਨਾਂ ਨੂੰ ਗ੍ਰਫਤਾਰ ਕਰਕੇ ਫਿਰ ਉਹ ਡਿਸਕਲੋਸ ਕਰਾਂਗੇ ਜੀ ਗ੍ਰਫਤਾਰੀ ਹੋਈ ਹੈ ਯਾਰ ਕਿੱਥੋਂ ਵਿੱਚ ਸਾਰੇ ਜਿਹੜੇ ਫੜੇ ਗਏ ਉਹਨਾਂ ਚ ਦੂਜੀ ਸਟੇਟਾਂ ਦੇ ਵੀ ਹੈਗੇ ਕਸ਼ਮੀਰ ਦੇ ਨਹੀਂ ਇੱਕ ਉਹਨੂੰ ਪ੍ਰਵਾਸੀ ਕਹਿੰਦੇ ਜੀ ਸ਼ੁਭਮ ਪਰ ਉਹ ਇੱਥੇ ਹੀ ਰਹਿ ਰਿਹਾ ਹੈ ਪੁਰਾਣਾ ਹਾਂ ਕਿਲਾ ਲਾਲ ਸਿੰਘ ਹੀ ਰਹਿ ਰਿਹਾ ਜੀ ਉਦਾਂ ਉਦਾਂ ਦੂਜੀ ਸਟੇਟ ਦਾ ਪਰ ਸ਼ੁਰੂ ਤੋਂ ਇੱਥੇ ਹੀ ਰਹਿ ਰਿਹਾ ਜੀ ਕਿਲਾ ਲਾਲ ਸਿੰਘ ਤੋਂ ਹੀ ਗ੍ਰਫਤਾਰੀ ਹੋਈ ਹਾਂਜੀ ਨੇ ਇਹਨਾਂ ਪੰਜਾਂ ਦੇ ਖਿਲਾਫ ਕੋਈ ਪੁਰਾਣਾ ਹਲੇ ਰਿਕਾਰਡ ਨਹੀਂ ਸਾਨੂੰ ਮਿਲਿਆ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਕਿਉਂਕਿ ਅੱਜ ਸਵੇਰੇ ਹੀ ਅਰੈਸਟ ਕੀਤੇ ਆ ਸੋ ਪ੍ਰੋਪਰ ਅਸੀਂ ਇਨਵੈਸਟੀਗੇਟ ਕਰਾਂਗੇ ਕਈ ਵਾਰੀ ਇਹ ਚੀਜ਼ਾਂ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਉਂਦੀ ਆ ਜੀ ਦੇਖੋ ਜੀ ਅਸੀਂ ਅਸੀਂ ਇੱਥੇ ਪੂਰਾ ਕੰਮ ਕਰ ਰਹੇ ਆ ਜਿੱਦਾਂ ਤੁਹਾਨੂੰ ਦੱਸਿਆ ਕਿ ਹੋਰ ਕਿਹੜੇ ਬੰਦੇ ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਕੀਤਾ ਸਾਰਾ ਕੁਝ ਕੀਤਾ ਸੀ ਉਹਨਾਂ ਨੂੰ ਵੀ ਫੜਾਂਗੇ ਔਰ ਅਸੀਂ ਗਰੁੱਪ ਨੂੰ ਖਤਮ ਕਰਕੇ ਹੀ ਹਟਾ ਕੇ ਜੀ ਕਿਲਾ ਲਾਲ ਸਿੰਘ ਤੋਂ ਜੀ ਸਰ ਇਹ ਕੋਈ ਪੈਸੇ ਵੀ ਨਾ ਮਿਲੇ ਇਹਨਾਂ ਨੂੰ ਇਸ ਕੰਮ ਲਈ ਅਸੀਂ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਕਿਉਂਕਿ ਇਹਨਾਂ ਨੂੰ ਜਦੋਂ ਨੌਜਵਾਨ ਬੱਚਿਆਂ ਨੂੰ ਇਹ ਲਲਚਾ ਕੇ ਹੀ ਪੈਸੇ ਦਾ ਲਾਲਚ ਦੇ ਕੇ ਇਹਨਾਂ ਨੂੰ ਆਪਣੇ ਮਗਰ ਲਾਉਂਦੇ ਆ ਸੋ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਸਰ ਬਾਰਡਰ ਦੀ ਕੋਈ ਗੱਲ ਆ ਰਹੀ ਹੈ ਜਿਹਦੇ ਹਿਸਾਬ ਨਾਲ ਜਾਂ ਕੁਝ ਵੀ ਬੋਮ ਮੇਕਰ ਆ ਸਕਦੇ ਨੇ ਪਾਕਿਸਤਾਨ ਦੇ ਦੇਖੋ ਗ੍ਰੇਨੇਡ ਤਾਂ ਜਿਹੜੇ ਬਲ